ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੀਟਰ ਰੀਡਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੀਟਰ ਰੀਡਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ।
ਦਾਸ ਜਤਿੰਦਰ ਸਿੰਘ ਭੰਗੂ, ਸੂਬਾ ਪ੍ਰਧਾਨ, ਪਾਵਰਕਾਮ ਆਊਟਸੋਰਸ ਸਪੋਟ ਬਿਲਿੰਗ ਮੀਟਰ ਰੀਡਰ ਯੂਨੀਅਨ, ਬਿਜਲੀ ਬੋਰਡ। ਸਾਡੀ ਜਿਹੜੀ ਹੜਤਾਲ ਆ, ਉਹ 17/11/2025, ਪਿਛਲੇ 45 ਦਿਨਾਂ ਤੋਂ ਚੱਲ ਰਹੀ ਆ ਤੇ 18/12/2025 ਤੋਂ ਪਟਿਆਲਾ ਦੇ ਹੈੱਡ ਆਫਿਸ ਦੇ ਅੱਗੇ ਪੱਕਾ ਧਰਨਾ ਜਿਹੜਾ ਚੱਲ ਰਿਹਾ ਮੰਗਾਂ ਦਾ ਹੱਲ ਕਰਵਾਉਣ ਵਾਸਤੇ। ਇਹਦੇ ਵਿੱਚ ਜਿਹੜੀਆਂ ਮੰਗਾਂ ਹੈਗੀਆਂ ਜਥੇਬੰਦੀ ਦੀਆਂ, ਉਹ ਇਹ ਆ ਕਿ ਪੰਜਾਬ ਦੇ ਵਿੱਚ ਜਿਹੜੀ ਸਪੋਟ ਬਿਲਿੰਗ ਦਾ ਕੰਮ ਆ, ਜਿਹੜਾ PSPCL ਅਦਾਰਾ ਕਰਵਾਉਂਦਾ, ਉਹਦੇ ਵਿੱਚ ਇਹ ਜਿਹੜੇ ਮੀਟਰ ਰੀਡਰ ਹੈਗੇ ਆ, ਸਾਡੀ ਜਥੇਬੰਦੀ ਆ, ਉਹ ਘਰ ਘਰ ਜਾ ਕੇ, ਦੁਕਾਨਾਂ ਦੁਕਾਨਾਂ ਪਰ ਜਾ ਕੇ ਤੇ ਜਿੱਥੇ ਵੀ ਬਿਜਲੀ ਦਾ ਕੋਈ ਕਨੈਕਸ਼ਨ ਲੱਗਿਆ ਹੋਇਆ, ਬਿਜਲੀ ਦਾ ਮੀਟਰ ਲੱਗਿਆ ਹੋਇਆ, ਚਾਹੇ ਉਹ ਟਾਵਰ ਪਰ ਲੱਗਿਆ ਹੋਇਆ, ਚਾਹੇ ਉਹ ਟੈਂਪਰੇਰੀ ਆਰਜੀ ਤੌਰ ਤੇ ਲੱਗਿਆ ਹੋਇਆ, ਚਾਹੇ ਉਹ ਸੋਲਰ ਦਾ ਮੀਟਰ ਲੱਗਿਆ ਹੋਇਆ, ਉਹਦਾ ਘਰ ਘਰ ਜਾ ਕੇ ਹਰ 2 ਮਹੀਨੇ ਬਾਅਦ ਤੇ ਮਹੀਨੇ ਬਾਅਦ ਜਾ ਕੇ ਬਿੱਲ ਬਣਾ ਕੇ ਉੱਥੇ ਤੱਕ ਬਿਜਲੀ ਬੋਰਡ ਦਾ ਬਿੱਲ ਫੜਾ ਕੇ ਆਉਣਾ ਹੁੰਦਾ, ਤਾਂ ਕਿ ਜਿਹੜਾ ਉਹ ਪੈਸਾ ਇਕੱਠਾ ਹੋਵੇ ਤੇ ਪੈਸਾ ਇਕੱਠਾ ਹੋ ਕੇ ਬਿਜਲੀ ਬੋਰਡ ਦਾ ਅਦਾਰਾ ਚੱਲ ਸਕੇ, ਸਰਕਾਰ ਦਾ ਜਿਹੜਾ ਰੈਵਨਿਊ ਆ, ਬਿਜਲੀ ਬੋਰਡ ਦਾ ਰੈਵਨਿਊ ਆ, ਇਕੱਠਾ ਹੋ ਸਕੇ। ਪਰ ਹੋ ਕਿਆ ਰਿਹਾ, ਜਿਹੜਾ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਮੀਟਰ ਰੀਡਰ ਹੈਗਾ, ਉਹ ਆਪ ਨਿਗੁਣੀਆਂ ਤਨਖਾਹਾਂ ਪਰ ਕੰਮ ਕਰ ਰਿਹਾ। ਉਹਨੂੰ 4000 ਤਨਖਾਹ, 5000 ਤਨਖਾਹ, 6000 ਤਨਖਾਹ, ਇੰਨੀ ਕੁ ਪ੍ਰਤੀ ਮਹੀਨਾ ਤਨਖਾਹ ਦੇ ਕੇ ਕੰਮ ਕਰਵਾਇਆ ਜਾ ਰਿਹਾ। ਤੇ ਜਿਹੜੀ ਤਨਖਾਹ ਹੈਗੀ ਆ, ਉਹ ਵੀ DC ਰੇਟਾਂ ਅਨੁਸਾਰ, ਮਾਣਯੋਗ ਕਿਰਤ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਤੇ ਜੋ ਵਰਕ ਆਰਡਰਾਂ ਦੇ ਵਿੱਚ ਦਰਜ ਰੇਟ ਹੁੰਦੇ ਆ, ਉਹ ਵੀ ਤਨਖਾਹਾਂ ਜਿਹੜੀਆਂ ਉਹ ਜਾਰੀ ਨਹੀਂ ਹੁੰਦੀਆਂ। ਸੋ ਜਿੰਨੀ ਕੁ ਤਨਖਾਹ ਮੀਟਰ ਰੀਡਰਾਂ ਨੂੰ ਮਿਲਦੀ ਆ, ਉਹਦਾ ਉਹ ਜਿਹੜਾ ਹੈਗਾ ਹਰ ਮਹੀਨੇ ਹਰ ਰੋਜ਼ ਕੰਮ ਕਰਨ ਦੇ ਵਿੱਚ ਉਨੇ ਦਾ ਮੋਟਰਸਾਈਕਲ ਪੈਟਰੋਲ ਦੀ ਖਪਤ ਹੋ ਜਾਂਦੀ ਆ। ਤੇ ਸਪੋਟ ਬਿਲਿੰਗ ਦਾ ਜਿੰਨਾ ਵੀ ਕੰਮ ਕਰਨਾ, ਉਹ ਸਾਰਾ ਹੀ ਕੰਮ ਆ ਜਿਹੜਾ ਆਨਲਾਈਨ ਹੁੰਦਾ। ਤੇ ਆਨਲਾਈਨ ਹੋਣ ਦੇ ਨਾਲ ਉਹਦੇ ਪਰ ਮੋਬਾਈਲ ਦੀ ਵੀ ਵਰਤੋਂ ਹੁੰਦੀ ਆ, ਉਹਦੇ ਤੇ ਜਿਹੜਾ ਹੈਗਾ ਇੰਟਰਨੈਟ ਦੀ ਵੀ ਵਰਤੋਂ ਹੁੰਦੀ ਆ। ਉਹ ਜਿਹੜਾ ਸਾਰਾ ਵਰਤੋਂ ਜਿਹੜੀ ਕਰਨੀ ਆ, ਉਹ ਮੀਟਰ ਰੀਡਰ ਜਿਹੜਾ ਮੁਲਾਜ਼ਮ ਆਊਟਸੋਰਸ ਤੇ ਰੱਖਿਆ ਹੋਇਆ, ਉਹਨੇ ਆਪਣੀ ਜੇਬ ਦੇ ਵਿੱਚੋਂ ਉਸੇ ਤਨਖਾਹ ਚੋਂ ਕਰਨੀ ਹੈ। ਕਹਿਣ ਦਾ ਮਤਲਬ ਆ, ਜਿੰਨੀ ਕੁ ਤਨਖਾਹ ਮਿਲਦੀ ਆ, ਉਨਾ ਕੁ ਸਪੋਟ ਬਿਲਿੰਗ ਦਾ ਕੰਮ ਕਰਨ ਵਾਸਤੇ ਖਰਚਾ ਕਰ ਦਿੰਦਾ। ਤੇ ਹੁਣ ਮੰਗ ਹੈਗੀ ਆ ਵੀ ਜਿਹੜੇ ਇਹ ਮੀਟਰ ਰੀਡਰ ਆ, ਉਹਨਾਂ ਨੂੰ ਗੁਜ਼ਾਰੇਯੋਗ ਤਨਖਾਹ ਦਿੱਤੀ ਜਾਵੇ ਤੇ ਜਿਹੜੇ ਸਮਾਰਟ ਮੀਟਰ ਲਗਾਏ ਜਾ ਰਹੇ ਆ, ਉਹਨਾਂ ਨੂੰ ਬੰਦ ਕਰਕੇ ਤੇ ਜਾਂ ਫਿਰ ਜਿਹੜੇ ਇਹ ਮੁਲਾਜ਼ਮ ਪਿਛਲੇ 10-12 ਸਾਲਾਂ ਤੋਂ ਕੰਮ ਕਰ ਰਹੇ ਆ, ਉਹਨਾਂ ਦੇ ਰੁਜ਼ਗਾਰ ਦਾ ਕੋਈ ਪ੍ਰਬੰਧ ਕਰਿਆ ਜਾਵੇ। ਪਰ ਹੋ ਕਿਆ ਰਿਹਾ, ਜਿਹੜੇ ਮੀਟਰ ਰੀਡਰ ਇਸ ਸ਼ੋਸ਼ਣ ਦਾ ਸ਼ਿਕਾਰ ਪਿਛਲੇ 12 ਸਾਲਾਂ ਤੋਂ ਹੋ ਰਹੇ ਆ, ਜਦੋਂ ਉਹ ਵਿਭਾਗ ਤੋਂ, ਸਰਕਾਰ ਤੋਂ ਇਹ ਇਨਸਾਫ ਵਾਸਤੇ ਮੰਗ ਕਰਦਾ, ਤਾਂ ਉਹ ਮੰਗਾਂ ਦਾ ਹੱਲ ਕਰਨ ਦੀ ਬਜਾਏ, ਉਹ ਮੰਗਾਂ ਦਾ ਹੱਲ ਕਰਨ ਦੀ ਬਜਾਏ ਉਹਨਾਂ ਮੀਟਰ ਰੀਡਰਾਂ ਦੀਆਂ ਜਥੇਬੰਦੀ ਦੇ ਵਿੱਚ ਸ਼ਾਮਲ ਮੰਗਾਂ ਮਨਵਾਉਣ ਲਈ ਜੋ ਸ਼ਾਮਲ ਹੁੰਦੇ ਆ, ਉਹਨਾਂ ਦੀਆਂ ਆਈਡੀਆਂ ਬਲੌਕ ਕਰਕੇ, ਉਹਨਾਂ ਨੂੰ ਨੌਕਰੀ ਤੋਂ ਟਰਮੀਨੇਟ ਕਰਕੇ ਘਰਾਂ ਨੂੰ ਤੋਰਨ ਦੀ ਤਿਆਰੀ ਕਰ ਲਈ ਜਾਂਦੀ ਆ, ਨਾ ਕਿ ਮਸਲੇ ਦਾ ਹੱਲ ਕਰਿਆ ਜਾਂਦਾ। ਸੋ ਉਸ ਦੇ ਰੋਸ ਵਜੋਂ ਜਿਹੜਾ ਜਥੇਬੰਦੀ ਨੇ ਇਹ ਸੰਘਰਸ਼ ਆ ਵਿੱਢਿਆ ਹੋਇਆ। ਕੜਾਕੇ ਦੀ ਜਿਹੜੀ ਠੰਡ ਆ ਪੈ ਰਹੀ ਆ, ਪਰ ਖੁੱਲ੍ਹੇ ਅਸਮਾਨ ਦੇ ਥੱਲੇ ਇਹ ਜਿਹੜੇ ਮੁਲਾਜ਼ਮ ਆ ਠੰਡ ਦੇ ਵਿੱਚ, ਮੀਂਹ ਦੇ ਵਿੱਚ ਆਪਣਾ ਜਿਹੜਾ ਸਰਕਾਰ ਤੱਕ ਗੱਲ ਪਹੁੰਚਾਉਣ ਲਈ ਸੰਘਰਸ਼ ਆ ਜਿਹੜਾ ਲਗਾਤਾਰ ਜਾਰੀ ਆ। ਪਰ ਹੁਣ ਜਿਵੇਂ ਆਪਾਂ ਨੇ ਦੇਖਿਆ ਵੀ ਕੱਲ੍ਹ ਨਵਾਂ ਸਾਲ ਮਨਾ ਕੇ ਹਟੇ ਆ ਲੋਕ, ਪੂਰੇ ਪੰਜਾਬ ਦੇ ਵਿੱਚ ਨਵਾਂ ਸਾਲ ਮਨਾਇਆ, ਪੂਰੇ ਹਿੰਦੁਸਤਾਨ ਦੇ ਵਿੱਚ ਨਵਾਂ ਸਾਲ ਮਨਾਇਆ, ਪਰ ਪੰਜਾਬ ਦੇ ਵਿੱਚ ਦੇਖੋ ਲੋਕਾਂ ਨੇ 2022 ਦੇ ਵਿੱਚ ਇਹ ਆਊਟਸੋਰਸ ਮੁਲਾਜ਼ਮ ਆ ਜਿਹੜੇ ਇਹ ਵੀ ਵਿੱਚ, ਜਿਹੜੀ ਸਾਡੀ 2022 ਦੇ ਵਿੱਚ ਸਰਕਾਰ ਬਣੀ ਆ, ਉਹਦੇ ਵਿੱਚ ਸਾਡੇ ਮਾਣਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਨੇ ਲੋਕਾਂ ਨਾਲ ਵਾਅਦੇ ਕਰੇ ਕਿ ਭਾਈ ਜਿੱਦਣ ਮੇਰੀ ਸਰਕਾਰ ਬਣਦੀ ਆ, ਉਸ ਦਿਨ ਸਾਡੇ ਧਰਨੇ ਨਹੀਂ ਲੱਗਣਗੇ, ਪੰਜਾਬ ਦੇ ਵਿੱਚ ਕੋਈ ਵੀ ਧਰਨਾ ਨਹੀਂ ਲੱਗੂਗਾ, ਕਿਸੇ ਨੂੰ ਕਿਸੇ ਦੇ ਚੁੱਲ੍ਹੇ ਦੀ ਅੱਗ ਨਹੀਂ ਬੁਝੂਗੀ। ਮੇਰੇ ਹੱਥ 'ਚ ਇੱਕ ਵਾਰ ਹਰਾ ਪੈਨ ਆ ਜਾਵੇ, ਮੈਂ ਉਸ ਹਰੇ ਪੈਨ ਨੂੰ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਚਲਾਊਂਗਾ, ਲੋਕਾਂ ਨੂੰ, ਨੌਜਵਾਨਾਂ ਨੂੰ ਮੈਂ ਨੌਕਰੀਆਂ ਦਊਂਗਾ, ਕੱਚੇ ਮੁਲਾਜ਼ਮਾਂ ਨੂੰ ਮੈਂ ਪੱਕੇ ਕਰੂੰਗਾ। ਉਸ ਸਮੇਂ ਜਦੋਂ ਸਰਕਾਰ ਬਣਨੀ ਆ, ਉਸ ਸਮੇਂ ਵੀ 2022 ਦੇ ਵਿੱਚ, 21 ਦੇ ਵਿੱਚ ਸਾਡੀ ਹੜਤਾਲ ਆ ਜਿਹੜੀ ਮੰਗਾਂ ਮਨਵਾਉਣ ਲਈ ਚੱਲ ਰਹੀ ਆ। ਭਗਵੰਤ ਮਾਨ ਜੀ ਨੇ ਆਪਣੇ ਮੂੰਹੋਂ ਕਿਹਾ, ਕਹਿੰਦਾ ਵੀ ਸਾਰਾ ਪੰਜਾਬ ਧਰਨਿਆਂ ਪਰ ਬੈਠਾ, ਚਾਹੇ ਉਹ ਆਂਗਨਵਾੜੀ ਵਰਕਰ ਆ, ਚਾਹੇ ਆਸ਼ਾ ਵਰਕਰ ਆ, ਚਾਹੇ ਉਹ ਬਿਜਲੀ ਵਿਭਾਗ ਦਾ ਮੀਟਰ ਰੀਡਰ ਆ, ਚਾਹੇ ਪਟਵਾਰੀ ਆ, ਕਹਿੰਦਾ ਸਾਰਾ ਪੰਜਾਬ ਆ ਜਿਹੜਾ ਧਰਨਿਆਂ ਪਰ ਬੈਠਾ, ਪਰ ਜੇ ਮੇਰੀ ਸਰਕਾਰ ਆ ਗਈ ਧਰਨੇ ਨਹੀਂ ਲੱਗਣਗੇ। ਉਹ ਭਾਈ ਹੁਣ ਹਾਲਾਤ ਉਹ ਹੋ ਗਏ ਵੀ ਜਿਹੜੇ ਧਰਨੇ ਆ ਉਹ ਉਸੇ ਤਰ੍ਹਾਂ ਲਗਾਤਾਰ ਜਾਰੀ ਆ, ਸੁਣਵਾਈ ਕੋਈ ਨਹੀਂ ਹੋ ਰਹੀ। ਸਰਕਾਰ ਤੱਕ ਪਤਾ ਨਹੀਂ ਖਬਰ ਨਹੀਂ ਪਹੁੰਚਦੀ ਜਾਂ ਫਿਰ ਸਰਕਾਰ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹ ਜਿਹੜਾ ਪਹਿਲਾਂ ਵਾਲਾ ਸਿਲਸਿਲਾ ਉਹ ਉਸੇ ਤਰ੍ਹਾਂ ਜਾਰੀ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਭਗਵੰਤ ਮਾਨ ਜੀ, ਜਿਹੜੇ ਵਾਅਦੇ ਤੁਸੀਂ ਲੋਕਾਂ ਨਾਲ ਕਰੇ ਆ, ਕਿਉਂਕਿ 2026 ਦਾ ਨਵਾਂ ਸਾਲ ਚੜ੍ਹ ਚੁੱਕਿਆ, ਇਹ ਲੋਕਾਂ ਵਾਸਤੇ ਵੀ ਜਿਹੜੀ ਆਸ ਦੇ ਵਿੱਚ ਲੋਕਾਂ ਨੇ ਤੁਹਾਨੂੰ ਬਣਾਇਆ, ਉਹਦੇ ਵਿੱਚ ਪਹਿਲਾਂ ਤੁਸੀਂ ਕਹਿੰਦੇ ਰਹੇ ਵੀ ਸਾਡੇ ਕੋਲ ਹਲੇ ਅਸੀਂ ਨਵੇਂ ਆ ਜੀ, 70 ਸਾਲ ਬਾਅਦ ਸਾਨੂੰ ਸਰਕਾਰ ਬਣੀ ਆ, ਸਾਨੂੰ ਹਲੇ 1 ਸਾਲ ਹੋਇਆ ਜੀ, ਸਾਨੂੰ ਸਮਾਂ ਦਿਓ, ਸਾਨੂੰ 2 ਸਾਲ ਹੋਏ ਆ ਸਮਾਂ ਦਿਓ, ਸਾਨੂੰ 4 ਸਾਲ ਹੋਏ ਆ ਸਮਾਂ ਦਿਓ। ਹੁਣ ਤਾਂ ਤੁਹਾਡੇ ਕੋਲ ਸਮਾਂ ਹੀ ਨਹੀਂ ਬਚਿਆ, ਹੁਣ ਤਾਂ 2026 ਦਾ ਸਮਾਂ ਬਚਿਆ। ਲੋਕਾਂ ਨੇ ਬਦਲਾਅ ਕਰਿਆ ਵੀ 70 ਸਾਲਾਂ ਦੇ ਵਿੱਚ ਜੇ ਤੁਹਾਡੇ ਕਹਿਣ ਅਨੁਸਾਰ ਵੀ ਕੋਈ ਹੱਲ ਨਹੀਂ ਤਾਂ ਹੁੰਦਾ, ਅਸੀਂ ਕਰੂੰਗੇ, ਬਦਲਾਅ ਕਰੋ। ਲੋਕਾਂ ਨੇ ਭਾਈ ਬਦਲਾਅ ਕਰਤਾ। ਕਿੰਨੀ ਵੱਡੀ ਲੀਡ ਦੇ ਨਾਲ ਲੋਕਾਂ ਨੇ 92 ਐਮਐਲਏ ਜਿਤਾ ਕੇ ਭੇਜੇ ਆ ਵੀ ਲੋਕਾਂ ਦੇ ਮਸਲੇ ਹੱਲ ਹੋਣ। ਪਰ ਜੇ ਹੁਣ ਵੀ ਉਹੀ ਹਾਲ ਰਹਿਣਾ, ਤੁਸੀਂ ਕਿਹਾ ਤਾਂ ਮੈਂ ਚੁੱਲ੍ਹਿਆਂ ਦੀ ਅੱਗ ਨਹੀਂ ਬੁਝਣ ਦੂੰਗਾ, ਆਹ ਬੰਦੇ ਬੈਠੇ ਆ, ਇਹਨਾਂ ਦਾ ਜਿਹੜਾ 12 ਸਾਲ ਤੋਂ ਰੁਜ਼ਗਾਰ ਚੱਲ ਰਿਹਾ, ਉਹਨਾਂ ਦੇ ਚੁੱਲ੍ਹਿਆਂ ਦੀ ਅੱਗ ਤੁਹਾਡੀ ਬਿਜਲੀ ਬੋਰਡ ਦੀ ਮੈਨੇਜਮੈਂਟ, ਤੁਹਾਡੇ ਠੇਕੇਦਾਰ ਜਿਨ੍ਹਾਂ ਨੂੰ ਤੁਸੀਂ ਟੈਂਡਰ ਦੇ ਰਹੇ ਆ, ਉਹਨਾਂ ਨੇ ਮੰਗਾਂ ਦਾ ਹੱਲ ਕਰਨ ਦੀ ਬਜਾਏ ਉਹਨਾਂ ਨੇ ਇਹਨਾਂ ਦੀਆਂ ਆਈਡੀਆਂ ਬਲੌਕ ਕਰਕੇ, ਨੌਕਰੀ ਤੋਂ ਟਰਮੀਨੇਟ ਪੱਤਰ ਜਾਰੀ ਕਰਕੇ ਇਹਨਾਂ ਦੇ ਚੁੱਲ੍ਹੇ ਦੀ ਅੱਗ ਬੁਝਾ ਦਿੱਤੀ। ਪਰ ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਜਿਹੜਾ ਸਾਡਾ ਰਾਖਾ ਹੈ, ਜਿਹਨੂੰ ਲੋਕਾਂ ਨੇ ਆਪਣਾ ਰਾਖਾ ਬਣਾਇਆ। ਮੁੱਖ ਮੰਤਰੀ ਸਰਕਾਰ ਪਰਜਾ ਦੀ ਦੇਖ ਰੇਖ ਵਾਸਤੇ ਚੁਣੀ ਜਾਂਦੀ ਆ। ਸੋ ਤੁਹਾਡੇ ਰਾਜ ਦੇ ਵਿੱਚ ਹੋ ਕਿਆ ਰਿਹਾ? ਜੇ ਕੋਈ ਬੰਦਾ ਆਪਣੀ ਮੰਗ ਮਨਵਾਉਣ ਲਈ ਆਉਂਦਾ, ਉਹਦੇ ਪਰ ਪਰਚਾ ਕਰ ਦਿਓ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰੋ। ਪਰ ਲੋਕ ਆ ਭਾਈ, 2026 ਦਾ ਸਾਲ ਰਹਿ ਗਿਆ, ਜੇ ਤੁਸੀਂ ਆਪਣੀਆਂ ਮੰਗਾਂ, ਜੋ ਲੋਕਾਂ ਦੀਆਂ ਮੰਗਾਂ, ਉਹਦਾ ਹੱਲ ਨਹੀਂ ਕਰਦੇ, ਤਾਂ ਜੇ ਲੋਕਾਂ ਨੇ 2022 ਦੇ ਵਿੱਚ ਬਦਲਾਅ ਕਰਿਆ ਤਾਂ ਲੋਕ 27 'ਚ ਵੀ ਬਦਲਾਅ ਕਰ ਸਕਦੇ ਆ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਸੀਂ ਲਾਸਟ ਦੇ ਵਿੱਚ ਜਾ ਕੇ ਕਹੋ ਵੀ ਅਸੀਂ, ਕਿਉਂਕਿ ਦੇਖੋ ਬੀਬੀਆਂ ਨਾਲ, ਸਾਡੀਆਂ ਮਾਤਾ ਭੈਣਾਂ ਪੰਜਾਬ ਦੀ, ਉਹਨਾਂ ਨਾਲ ਇਹਨਾਂ ਨੇ ਵਾਅਦਾ ਕਰਿਆ ਵੀ ਅਸੀਂ 1000 ਰੁਪਈਆ ਦਊਂਗੇ, ਤੇ 1000 ਰੁਪਈਆ ਦੇ ਕੇ ਸਰਕਾਰ ਨੂੰ ਇਹ ਲੱਗਦਾ ਵੀ ਅਸੀਂ ਆਪਣੇ 5 ਸਾਲਾਂ ਦੇ ਸਾਰੀ ਜੋ ਅਸੀਂ ਕੰਮ ਨਹੀਂ ਕਰੇ ਉਹਦੇ ਪਰ ਪਰਦਾ ਪੈ ਜਾਊਗਾ ਤੇ ਲੋਕ ਵੋਟਾਂ ਪਾਉਣਗੇ। ਪਰ ਤੁਸੀਂ ਇੱਕ 22 ਦੇ ਵਿੱਚ ਇੱਕ ਗੱਲ ਹੋਰ ਕਹਿੰਦੇ ਹੁੰਦੇ ਸੀ ਕਿ ਭਾਈ ਜਿਹੜਾ ਆਉਂਦਾ ਉਹ ਤੇ ਲਈ ਜਾਓ ਤੇ ਵੋਟ ਆ ਜਿਹੜੀ ਉਹ ਝਾੜੂ ਨੂੰ ਪਾ ਦਿਓ, ਵੋਟ ਸਾਨੂੰ ਪਾ ਦਿਓ, ਜਿਹੜਾ ਆਉਂਦਾ ਉਹ ਤੇ ਲਈ ਜਾਓ। ਪਰ ਲੋਕ ਉਹ ਗੱਲਾਂ ਭੁੱਲੇ ਨਹੀਂ ਹੈਗੇ।
ਜੇ ਤੁਸੀਂ ਇਹ ਸੋਚਦੇ ਆ ਵੀ 1000 ਰੁਪਈਆ ਦੇ ਕੇ ਤੁਸੀਂ ਸਰਕਾਰ ਬਣਾ ਲਓਗੇ, 1000 ਰੁਪਈਆ ਦੇ ਕੇ ਜਾਂ ਲੋਕਾਂ ਨੂੰ ਹੋਰ ਕੋਈ ਇਸ ਤਰ੍ਹਾਂ ਦੇ ਝੂਠੇ ਲਾਰੇ ਦੁਬਾਰਾ ਲਾ ਕੇ ਤੁਸੀਂ ਸਰਕਾਰ ਬਣਾ ਲਓਗੇ, ਇਹ ਭੁੱਲ ਜਾਓ। ਲੋਕ ਬਹੁਤ ਪੰਜਾਬ ਦੇ ਸਿਆਣੇ ਆ। ਜੇ ਤੁਸੀਂ 1000 ਰੁਪਈਏ ਵਾਲੀ ਗੱਲ ਕਰਦੇ ਹੋ ਤਾਂ ਇਹ ਗੱਲ ਤੁਹਾਡੇ ਪਰ ਵੀ ਲਾਗੂ ਹੋਣੀ ਆ। ਜੇ ਤੁਸੀਂ ਜਾਣ ਲੱਗੇ ਆਪਣੀਆਂ ਜੋ ਕਮੀਆਂ ਤੁਹਾਡੀਆਂ ਉਹਨੂੰ ਛੁਪਾਉਣ ਵਾਸਤੇ 1000 ਰੁਪਈਆ ਦੇ ਕੇ ਸਰਕਾਰ ਬਣਾਉਣ ਦੀ ਗੱਲ ਕਰਦੇ ਆ, ਤਾਂ ਸਾਡੇ ਪੰਜਾਬ ਦੀਆਂ ਔਰਤਾਂ, ਸਾਡਾ ਪੰਜਾਬ ਦਾ ਯੂਥ, ਸਾਡੇ ਪੰਜਾਬ ਦੇ ਲੋਕ ਇੰਨੇ ਅਣਜਾਣ ਨਹੀਂ ਹੈਗੇ, ਉਹ ਸਭ ਕੁਝ ਜਾਣਦੇ ਆ ਵੀ ਇਕੱਲਾ 1000 ਰੁਪਈਆ ਦੇ ਕੇ ਵੋਟਾਂ ਨਹੀਂ ਮਿਲਣੀਆਂ। ਜਿਹੜੇ ਹੋਰ ਮਸਲੇ ਆ, ਚਾਹੇ ਉਹ ਕੱਚੇ ਮੁਲਾਜ਼ਮਾਂ ਦੇ ਮਸਲੇ ਆ, ਚਾਹੇ ਪੱਕੇ ਮੁਲਾਜ਼ਮਾਂ ਦੇ ਮਸਲੇ ਆ, ਚਾਹੇ ਸਾਡੇ ਬੇਰੁਜ਼ਗਾਰ ਲੋਕ ਫਿਰਦੇ ਆ, ਉਹਨਾਂ ਦੇ ਮਸਲੇ ਆ ਜਿਹੜੇ ਉਹ ਹੱਲ ਕਰਨੇ ਪੈਣਗੇ। ਨਹੀਂ ਤਾਂ ਫਿਰ ਜਿਵੇਂ ਤੁਸੀਂ ਕਹਿੰਦੇ ਮੈਨੂੰ ਹਰਾ ਪੈਨ ਦੇ ਦਿਓ, ਉਹਦੇ ਨਾਲ ਮੈਂ ਨੌਜਵਾਨਾਂ ਦੇ ਮਸਲੇ ਹੱਲ ਕਰੂੰਗਾ, ਪਰ ਸਾਨੂੰ ਤਾਂ ਇਹ ਲੱਗਦਾ ਵੀ ਜਿਹੜੇ ਤੁਹਾਡੇ ਉਹ ਹਰੇ ਪੈਨ ਵਾਲੀ ਜਾਂ ਤਾਂ ਸਿਆਹੀ ਉਹ ਖਤਮ ਹੋ ਗਈ, ਜਾਂ ਉਹ ਤੁਸੀਂ ਹਰਾ ਪੈਨ 4 ਸਾਲ ਦਾ ਛੇੜਿਆ ਨਹੀਂ, ਉਹਦੀ ਸਿਆਹੀ ਵਿੱਚੇ ਜਾਮ ਹੋ ਗਈ। ਵੀ ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਨਾ ਦੇਖੋ ਵੀ ਤੁਸੀਂ ਕਹਿੰਦੇ ਧਰਨੇ ਲੱਗਣਗੇ ਨਹੀਂ, ਪਰ ਭਾਈ ਉਸੇ ਤਰ੍ਹਾਂ ਲੱਗ ਰਹੇ ਆ। ਲੋਕਾਂ ਦੀਆਂ ਮੰਗਾਂ ਦਾ ਹੱਲ ਕਰੋ, ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕਰੋ, ਜੋ ਇਹਨਾਂ ਦਾ ਬਣਦੇ ਮਿਹਨਤਾਨਾ ਬਣਦਾ ਉਹਨਾਂ ਨੂੰ ਜਾਰੀ ਕਰਵਾਓ ਤੇ ਇਸ ਤਰ੍ਹਾਂ ਡਰਾ ਧਮਕਾ ਕੇ ਨੌਕਰੀਆਂ ਤੋਂ ਕੱਢ ਕੇ ਮਸਲੇ ਹੱਲ ਨਹੀਂ ਹੋਣੇ, ਨਹੀਂ ਤਾਂ ਇਹਦਾ ਖਮਿਆਜਾ 2027 ਦੇ ਵਿੱਚ ਭੁਗਤਣ ਵਾਸਤੇ ਸਰਕਾਰ ਤਿਆਰ ਰਹੇ।